ਓਕੇ।
ਸਭ ਤੋਂ ਪਹਿਲਾਂ ਟੀਟੂ ਬਾਣੀਏ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਫੇਰ ਮੈਂ ਬੇਤੁਕੀ ਜਿਹੀ ਗੱਲ ਕਰਨ ਲੱਗਿਆ ਵਾਂ ਤੇ ਜਿਹਦਾ ਕੋਈ ਮਤਲਬ ਤਾਂ ਹੈ ਨਹੀਂ, ਮੈਂ ਮਾਫੀ ਮੰਗਦਾ ਮਗਰ, ਕਿਉਂਕਿ ਮੇਰੀ ਮਜਬੂਰੀ ਬਣ ਜਾਂਦੀ ਆ। ਮਸਲਾ ਫੇਰ ਨਵਜੋਤ ਸਿੰਘ ਸਿੱਧੂ ਆ। ਜਦੋਂ ਪੰਜ ਕੁ ਮਹੀਨੇ ਪਏ ਹੁੰਦੇ ਆ, ਮੈਨੂੰ ਲੱਗਦਾ ਜਿਵੇਂ ਨਵਜੋਤ ਸਿੰਘ ਸਿੱਧੂ ਦੇ ਕਿਸੇ ਨੇ ਚਾਬੀ ਭਰੀ ਹੁੰਦੀ ਆ, ਫਿਰ ਬੋਲਣੋਂ ਨਹੀਂ ਹਟਦਾ ਗਾ। ਤੇ ਇਹਦੀ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ। ਦੇਖੋ, ਮੈਂ ਨਵਜੋਤ ਸਿੰਘ ਸਿੱਧੂ ਦਾ ਬਹੁਤ ਵੱਡਾ ਫੈਨ ਆ। ਜੇ ਨਵਜੋਤ ਸਿੰਘ ਸਿੱਧੂ ਮੈਨੂੰ ਕਹੂਗਾ ਇੱਕ ਲੱਤ ਤੇ ਖੜਾ ਰਹਿ, ਮੈਂ ਖੜਾ ਰਹੂੰਗਾ। ਮੈਂ ਉਹਦਾ ਫੈਨ ਆ ਬਹੁਤ ਵੱਡਾ। ਪਰ ਫਿਰ ਵੀ ਮੈਂ ਸਮਝਣਾ ਚਾਹੁੰਦਾ, ਅੱਜ ਨਵਜੋਤ ਸਿੰਘ ਸਿੱਧੂ ਨੂੰ ਮੈਂ ਪੁੱਛਣਾ ਚਾਹੁੰਦਾ ਕੁਛ ਨਾ ਕੁਛ ਵੀ, ਹੱਥ ਜੋੜ ਕੇ ਬੇਨਤੀ ਆ ਵੀ ਮੈਨੂੰ ਦੱਸਿਆ ਜਾਵੇ, ਤੁਸੀਂ ਰੈਲੀਆਂ ਕਰ ਰਹੇ ਹੋ, ਚਲੋ ਠੀਕ ਆ, ਤੁਹਾਡੀ ਗੱਲਾਂ ਵਿੱਚ ਲੋਕ ਮੁੱਦੇ ਤਾਂ ਹੈ ਹੀ ਨਹੀਂ ਗਾ। ਤੁਹਾਡੀ ਗੱਲਾਂ ਵਿੱਚ ਕੋਈ ਤੁਸੀਂ ਮੰਗ ਨਹੀਂ ਕਰ ਰਹੇ ਵੀ ਹਸਪਤਾਲ ਖੋਲੋ ਜਾਂ ਐਜੂਕੇਸ਼ਨ ਦਾ ਕੰਮ ਕਰੋ ਜਾਂ ਬੁੱਢਾ ਨਾਲਾ ਸਾਫ਼ ਕਰੋ। ਕੋਈ ਵੀ ਤੁਹਾਡੇ ਗੱਲਾਂ ਦੇ ਵਿੱਚ ਮੁੱਦੇ ਹੈ ਨਹੀਂ ਗਾ। ਬਸ ਗੱਲਾਂ ਇੱਕ ਬੇਤੁਕੀਆਂ ਗੱਲਾਂ ਮੈਨੂੰ ਲੱਗਦੀਆਂ ਨੇ। ਇੱਕ ਪਾਸੇ ਤਾਂ ਨਵਜੋਤ ਸਿੰਘ ਸਿੱਧੂ ਵੀਰਾ ਮੇਰਾ ਕਹਿੰਦਾ ਵਾ ਵੀ ਜਿਵੇਂ ਹਾਈ ਕਮਾਂਡ ਕਹਿੰਦੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋ ਜਾਣਾ ਚਾਹੀਦਾ ਵਾ ਕਰਾ ਆ, ਪੰਜਾਬ ਦੇ ਫਾਇਦੇ ਵਾਸਤੇ ਆ, ਆ ਲੋਕਾਂ ਦੇ ਫਾਇਦੇ ਵਾਸਤੇ ਆ। ਜਦੋਂ ਤੁਸੀਂ ਵੱਡੇ ਵੱਡੇ ਅਹੁਦੇ ਲੈਂਦੇ ਹੋ, ਉਦੋਂ ਨਹੀਂ ਤੁਸੀਂ ਪੁੱਛਦੇ। ਹੁਣ ਹਾਈ ਕਮਾਂਡ ਕਹਿੰਦੀ ਆ ਤਾਂ ਤੁਹਾਨੂੰ ਸਮਝੌਤਾ ਕਰਨਾ ਪੈਣਾ ਵਾ। ਦੂਜੀ ਗੱਲ ਆ, ਆ ਸਾਡੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਜੀ ਆ, ਉਹਨਾਂ ਦੇ ਤਵਾ ਲਾਉਂਦੇ ਆ, ਪੰਜਾਬ ਨੂੰ ਲੁੱਟ ਕੇ ਖਾ ਗਿਆ, ਪੰਜਾਬ ਨੂੰ ਬਰਬਾਦ ਕਰਤਾ ਇਹਨੇ, ਪੰਜਾਬ ਨਾਲ ਇਹਨੇ ਧੋਖਾ ਕੀਤਾ। ਵਿੱਚੇ ਦਿੱਲੀ ਦੇ ਸੀਐਮ ਨੂੰ ਮੰਨ ਜਾਂਦੇ ਆ, ਉਹਦੇ ਰਗੜਾ ਲਾਉਂਦੇ ਆ, ਉਹ ਐ ਉਹ ਐ। ਪਹਿਲਾਂ ਕਹਿੰਦੇ ਜੀ ਸੀਐਮ ਮੇਰੇ ਤੋਂ ਕੇਜਰੀਵਾਲ ਮੇਰੇ ਨਾਲ ਡਿਬੇਟ ਕਰੇ, ਮੈਂ ਭਗਵੰਤ ਮਾਨ ਨਾਲ ਨਹੀਂ ਕਰਨੀ, ਮੇਰੇ ਲੈਵਲ ਦਾ ਹੈ ਨਹੀਂ। ਤੇ ਹੁਣ ਕਹੀ ਜਾਂਦੇ ਆ ਮੁੱਖ ਮੰਤਰੀ ਬਣ ਗਏ ਸਾਡੇ ਭਗਵੰਤ ਮਾਨ ਜੀ, ਹੁਣ ਕਹਿੰਦੇ ਮੁੱਖ ਮੰਤਰੀ ਕਰੇ। ਮੈਨੂੰ ਸਮਝ ਨਹੀਂ ਆਉਂਦੀ ਬਾਈ ਇਹਦੀ ਗੱਲ। ਨਵਜੋਤ ਸਿੰਘ ਸਿੱਧੂ ਸਾਹਿਬ, ਜਾਂ ਤਾਂ ਤੁਸੀਂ ਹੋਕਾ ਦਿਓ ਵੀ ਭਗਵੰਤ ਮਾਨ ਇਮਾਨਦਾਰ ਬੰਦਾ ਵਾ, ਵਧੀਆ ਕੰਮ ਕਰਦਾ ਵਾ, ਕੇਜਰੀਵਾਲ ਇਮਾਨਦਾਰ ਬੰਦਾ ਵਾ, ਵਧੀਆ ਕੰਮ ਕਰਦਾ ਵਾ, ਤੁਸੀਂ ਗੱਠਜੋੜ ਦੀ ਗੱਲ ਕਰੋ, ਗੱਲ ਜੱਚਦੀ ਆ, ਗੱਲ ਪਚਦੀ ਆ, ਗੱਲ ਹਜਮ ਹੁੰਦੀ ਆ। ਪਰ ਇੱਕ ਤਰਫ ਤਾਂ ਤੁਸੀਂ ਉਹਨਾਂ ਨੂੰ ਨਿੰਦੀ ਜਾਂਦੇ ਹੋ ਉਹਨਾਂ ਰੈਲੀਆਂ ਦੇ ਵਿੱਚ ਹੀ ਵੀ ਇਹਨਾਂ ਦਾ ਬੇੜਾ ਗਰਕ ਕਰਤਾ। ਹੁਣ ਜੇ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ ਤਾਂ ਗੱਠਜੋੜ ਕਰਕੇ ਫਿਰ ਕੀ ਫਾਇਦਾ ਨਿਕਲੂਗਾ? ਤੁਸੀਂ ਉਹਨਾਂ ਨਾਲ ਗੱਠਜੋੜ ਕਰਨਾ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਤਾ, ਜਾਂ ਉਹਨਾਂ ਨਾਲ ਕਰਨਾ ਵਾ ਜਿਹੜੇ ਬੰਦੇ ਸਹੀ ਨੇ ਕਰਾ? ਇਸ ਕਰਕੇ ਇੱਕ ਬਿਆਨ ਰੱਖੋ ਤੁਸੀਂ, ਜਾਂ ਤੁਸੀਂ ਇਮਾਨਦਾਰੀ ਦਾ ਸਰਟੀਫਿਕੇਟ ਦੇ ਦਿਓ ਭਗਵੰਤ ਮਾਨ ਤੇ ਕੇਜਰੀਵਾਲ ਨੂੰ, ਕਿਉਂਕਿ ਤੁਸੀਂ ਸਰਟੀਫਿਕੇਟ ਵੰਡਦੇ ਫਿਰਦੇ ਹੋ ਕੌਣ ਚੋਰ ਆ, ਕੌਣ ਸਾਧ ਆ, ਜਾਂ ਫਿਰ ਉਹਦੇ ਨਾਲ ਗੱਠਜੋੜ ਦੀ ਗੱਲਾਂ ਛੱਡ ਦਿਓ ਕਰੋ।
ਇਸ ਕਰਕੇ ਗੱਲਾਂ ਉਦੋਂ ਉਹ ਕਰੋ ਜਿਹੜਾ ਲੋਕਾਂ ਨੂੰ ਸਮਝ ਆਉਣ। ਮੇਰੀ ਤਾਂ ਨਾੜੀ ਪੱਟਣ ਵਾਲੀ ਹੋਈ ਹੈ ਦਿਮਾਗ ਦੀ ਕਰਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਤੂੰ ਕਹਿ ਕੀ ਰਿਹਾ ਵਾ ਕਰਾ। ਉਹ ਮੈਂ ਅਨਪੜ੍ਹ ਬੰਦਾ, ਤੂੰ ਪੜ੍ਹਿਆ ਲਿਖਿਆ ਬੰਦਾ, ਦੋ ਤਿੰਨ ਵਾਰੀ ਤੂੰ ਐਮਪੀ ਚੋਣਾਂ ਲੜ ਲਈਆਂ, ਕਿੰਨੀ ਤੂੰ ਸਿਆਸਤ ਭੋਗ ਲਈ, ਡੱਕਾ ਨਹੀਂ ਕੀਤਾ ਕਰਾ। ਆਹ ਰੇਲ ਗੱਡੀ ਥੱਲੇ ਆ ਕੇ ਮਰੇ ਸੀ ਬੰਦੇ ਆਹ ਅ, ਅ, ਦੁਸਹਿਰੇ ਵਾਲੇ ਦਿਨ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਇਸ ਕਰਕੇ ਤੂੰ ਪੜ੍ਹਿਆ ਲਿਖਿਆ ਬੰਦਾ, ਸਿਆਣੀ ਗੱਲ ਕਰ ਕਰਾ। ਅਸੀਂ ਵੀ ਮਾਣ ਨਾ ਕਹੀਏ ਵੀ ਨਵਜੋਤ ਸਿੰਘ ਸਿੱਧੂ ਸਾਡਾ ਵਗਰਾ। ਲੋਕੀ ਤਾਂ ਕਹੀ ਜਾਂਦੇ ਆ ਉਹ ਕਲਾਕਾਰ ਤੂੰ ਹੈਗਾ ਨਵਜੋਤ ਸਿੰਘ ਸਿੱਧੂ, ਉਹ ਉਹ ਆਹ ਲਾਫਟਰ ਦਾ ਨਾਲ ਮਾਸਟਰ ਦਾ ਲਾਫਟਰ ਦਾ ਮਾਸਟਰ ਨਹੀਂ ਆ ਉਹ ਜਿਹੜਾ ਚੱਲਦਾ ਹੁੰਦਾ ਵਾ। ਇਸ ਕਰਕੇ ਜੇ ਕੋਈ ਵੱਧ ਘੱਟ ਹੋ ਗਿਆ ਹੋਵੇ, ਮੈਂ ਗਲਤੀ ਮੰਗਦਾ ਵਾਂ ਤੇ ਸਪਸ਼ਟੀਕਰਨ ਦਿਓ ਵੀ ਕੇਜਰੀਵਾਲ ਇਮਾਨਦਾਰ ਆ, ਗੱਠਜੋੜ ਕਰਾਂਗੇ, ਜਾਂ ਬੇਈਮਾਨ ਆ, ਅਸੀਂ ਗੱਠਜੋੜ ਨਹੀਂ ਕਰਾਂਗੇ। ਆਹ ਫਰਜ਼ ਬਣਦਾ ਵਾਲਾ ਨਹੀਂ ਕਹਿਣਾ। Thank you, ਮਿਹਰਬਾਨੀ, ਸ਼ੁਕਰੀਆ।